ਉਹ ਜਿਹੜਾ ਸਰਬ ਲੋਹਾ ਵਾ, ਉਹ ਇਹੋ ਜਿਹੀ ਚੀਜ਼ ਆ, ਉਹਦੇ ਵਿੱਚ ਪਾਉਣਗੇ, ਖਾਣਗੇ ਤੇ ਉਹ ਸਰਬ ਲੋਹੇ ਦਾ, ਜਿੱਦਾਂ ਸਰਬ ਲੋਹਾ ਵਾ, ਉਹੋ ਜਿਹਾ ਸਿੰਘ ਦਾ ਸਰੀਰ ਮਜ਼ਬੂਤ ਹੋਊਗਾ। ਇਹ ਕਿਸੇ ਦਿਨ ਨੂੰ ਸੋਨੇ ਦੇ ਭਾਅ ਵਿਕਿਆ ਕਰੂਗਾ ਜਿਹੜਾ ਸਰਬਲੋਹਾ ਵਾ। ਇਹ ਸਰਬਲੋਹਾ ਇਹੋ ਜਿਹੀ ਚੀਜ਼ ਆ ਵੀ ਜਿਹੜੇ ਨਿਹੰਗ ਸਿੰਘ ਆ, ਅਕਾਲ ਪੁਰਖ ਦੀ ਫੌਜ ਆ, ਉਹਦੇ ਬਾਟੇ 'ਚ ਬਣਾਉਂਦੇ ਆ ਤੇ ਬਾਟੇ 'ਚ ਹੀ ਉਹ ਛਕਦੇ ਆ।
ਉਦੋਂ ਗੁਰੂ ਸਾਹਿਬਾਨਾਂ ਨੇ ਇੱਕ ਸੁਪਨਾ ਵੇਖਿਆ ਸੀ ਕਿ ਪੰਥ ਸਜਾਉਣਾ ਹੈ ਤੇ ਪੰਥ ਦੇ ਸਿਰ ਤੇ ਇਹ ਸਜਿਆ ਕਰੂਗਾ ਤੇ ਸੋਨੇ ਵਾਂਗੂ ਚਮਕਿਆ ਕਰੂਗਾ।
ਹਾਂਜੀ, ਆ ਪੰਥ ਸਜਾਉਣਾ ਵਾ। ਹਾਂ, ਸੋਨੇ ਵਾਂਗੂ ਇਹ ਚਮਕਿਆ ਕਰੂਗਾ ਅਕਾਲ ਪੁਰਖ ਦੀ ਕਿਰਪਾ ਨਾਲ। ਇਹ ਮੁਗਲਾਂ ਨੂੰ ਇਹਨਾਂ ਦਿਖਾਏ ਵੀ ਆ ਆਪਣੇ ਕਿ ਕੱਲਾ ਕੱਲਾ ਜਿਹੜਾ ਸਿੱਖ ਸੀ, ਉਹ ਸਵਾ ਸਵਾ ਲੱਖ ਦੇ ਮਾਨ ਰੱਖਦਾ ਸੀ ਵੀ ਭਾਰੂ ਸੀ। ਤੇ ਅਬਦਾਲੀ ਨੇ ਉਦੋਂ ਆਖਿਆ ਸੀ ਵੀ ਇਹ ਜਿਹੜਾ ਸਿੱਖ ਆ, ਵਾਕਿਆ ਹੀ ਇਹ ਇੱਕ ਲੋਹੇ ਦਾ ਕਿਲਾ ਵਾ।
ਪੰਜ ਕਕਾਰਾਂ ਦੇ ਵਿੱਚ ਕੜਾ ਦਾ ਨਾਂ ਆਉਂਦਾ ਏ।
ਹਾਂਜੀ,
ਸਾਡੀ ਨੌਜਵਾਨ ਪੀੜ੍ਹੀ ਕਿਉਂ ਭਟਕ ਰਹੀ ਹੈ ਇਸ ਚੀਜ਼ ਤੋਂ?
ਹੁਣ ਆਮ ਗੁਰਦੁਆਰਿਆਂ ਦੇ ਵਿੱਚ ਸਟੀਲ ਵਰਤੀ ਜਾਂਦੀ ਆ, ਹੁਣ ਉਹ ਦੂਜਾ ਹੀ ਆ ਗਿਆ ਬਿਲਕੁਲ, ਉਹਦੇ ਵਿੱਚ ਸਕੀਮ ਜੀ ਨਾਲ ਚਾਹ ਬਣਦੀ ਆ, ਉਹ ਨਿਰਾ ਰੋਗ ਆ ਇੱਕ ਹਿਸਾਬ ਨਾਲ।
ਹੂੰ ਹੂੰ
ਤੇ ਬਹੁਤ ਵਧੀਆ ਚੀਜ਼ ਆ, ਪਰ ਆਪਾਂ ਇਹਦੀ ਚਮਕ ਵੇਹਨੇ ਆ ਕਿ ਚੀਜ਼ਾਂ ਦੀ ਚਮਕ ਵੇਹਨੇ ਆ ਵੀ ਕਿਹੜੀ ਚੀਜ਼ ਦੀ ਚਮਕ, ਇਹਦੀ ਚਮਕ ਘੱਟ ਆ, ਪਰ ਇਹ ਹੈਗਾ ਤੰਦਰੁਸਤ ਚੀਜ਼ ਹੈ, ਬਹੁਤ ਵਧੀਆ। ਜਿਹੜੇ ਬਾਗ ਦੇ ਮਾਲੀ ਬਣਾਏ ਸੀ ਆਪਾਂ, ਉਹੋ ਹੀ ਬੇਈਮਾਨ ਹੋ ਗਏ ਆ। ਤੇ ਜਦੋਂ ਬਾਗ ਨੂੰ ਸਾਂਭਣਾ ਮਾਲੀ ਨੇ, ਉਹਦੇ ਵਿੱਚੋਂ ਬੂਟੇ ਕਿੰਨੇ ਕੁ ਬਚਣਗੇ ਜਿਹੜਾ ਬਾਗ ਦੇ ਮਾਲੀ ਬੇਈਮਾਨ ਹੋ ਗਏ।
ਕੜੇ ਦੀ ਮਰਿਆਦਾ ਦਾ ਨਹੀਂ ਪਤਾ ਵੀ ਕੜਾ ਪਾਉਣਾ ਕਿਉਂ ਤੇ ਕਿਵੇਂ ਪਾਉਣਾ।
ਤੇ ਇਹ ਆਪਾਂ ਨੂੰ ਪਾਉਣਾ ਚਾਹੀਦਾ ਵਾ, ਜ਼ਰੂਰੀ ਪਾਉਣਾ ਚਾਹੀਦਾ ਵੀ ਜਿੱਦਾਂ ਤੁਹਾਨੂੰ ਦੱਸਿਆ ਵੀ ਇਹ ਸਰੀਰ ਦੀ ਤੰਦਰੁਸਤੀ ਆ, ਕਈਆਂ ਰੋਗਾਂ ਤੋਂ ਆਪਾਂ ਬਚਦੇ ਆ। ਤੇ ਬਾਕੀ ਜਿਹੜਾ ਸਰਦਾਰ ਬੰਦਾ ਵਾ, ਉਹਦੇ ਤੇ ਪੰਜ ਕਕਾਰ ਪੱਕੇ ਆ ਨਾ, ਜੇ ਪੰਜਾਂ ਕਕਾਰਾਂ 'ਚ ਰਹੂਗਾ, ਜਿੱਥੇ ਮਰਜ਼ੀ ਰਾਤ ਬਰਾਤੇ ਮੜੀਆਂ 'ਚ ਕੋਈ ਪ੍ਰੇਤ ਦਾ, ਕੋਈ ਭੂਤ ਦਾ ਕੋਈ ਨਹੀਂ ਇਹਦੇ ਤੇ ਵਾਸਾ ਹੋ ਸਕਦਾ।
ਤੁਸੀਂ ਦੇਖ ਰਹੇ ਹੋ nirpakh post, ਤਾਂ ਮੈਂ ਹਾਂ ਜਸਵੀਰ ਸਿੰਘ ਛੀਨਾ। ਅੱਜ ਗੁਰੂ ਦਾ ਖਾਲਸਾ ਸਿੰਘ ਸਾਡੇ ਨਾਲ ਸੱਜਿਆ ਹੈ। ਇੱਕ ਵਾਰੀ ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਤਸਵੀਰ ਵਿਖਾਈ ਜਾਵੇ, ਜਿਹੜੇ ਸਰਬ ਲੋਹ ਦਾ ਕੜੇ ਵੇਚ ਰਹੇ ਨੇ, ਜਿਹੜਾ ਸਾਡਾ ਸਿੱਖੀ ਦਾ ਨਿਸ਼ਾਨ ਤੇ ਪੰਜ ਕਕਾਰਾਂ ਦੇ ਵਿੱਚ ਨਾਂ ਆਉਂਦਾ ਹੈ ਕੜਾ ਕੜਾ ਸਾਹਿਬ ਦਾ। ਤਾਂ ਸਾਡੇ ਨਾਲ ਬਣੇ ਨੇ, ਆਪਾਂ ਜਾਣਕਾਰੀ ਇਹ ਲੈਂਦੇ ਆ ਕਿ ਸਰਬ ਲੋਹ ਦੀ ਸ਼ੁਰੂਆਤ ਕਿਵੇਂ ਹੁੰਦੀ ਆ ਤੇ ਕਿਵੇਂ ਸਾਨੂੰ ਇਹ ਵਰਤਣਾ ਚਾਹੀਦਾ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪਣਾ ਨਾਂ ਪਿੰਡ ਜ਼ਰੂਰ ਦੱਸਿਓ ਤੇ ਸਰਬ ਲੋਹ ਦੀ ਜਾਣਕਾਰੀ ਜ਼ਰੂਰ ਦਿਓ, ਇਹਦੀ ਸ਼ੁਰੂਆਤ ਕਿਵੇਂ ਹੁੰਦੀ ਹੈ।
ਅੱਛਾ ਜੀ, ਸੱਤ ਵਜੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੀ ਪਟਨਾ ਸਾਹਿਬ ਦੇ ਵਿੱਚ ਦਸਵੇਂ ਪਾਤਸ਼ਾਹ ਕਲਗੀਧਰ ਪਾਤਸ਼ਾਹ, ਉਦੋਂ ਗੋਬਿੰਦ ਰਾਏ ਇਹਨਾਂ ਦਾ ਨਾਂ ਸੀ। ਉਦੋਂ ਪਾਤਸ਼ਾਹ ਦੀ ਕਿਰਪਾ ਨਾਲ ਇਹਨਾਂ ਸੋਨੇ ਦੇ ਕੰਗਣ ਪਾਏ ਸੀ ਤੇ ਇੱਕ ਕੰਗਣ ਉਸੇ ਨਦੀ 'ਚ ਸੁੱਟਿਆ। ਜਦੋਂ ਸੁੱਟਿਆ ਤੇ ਮਾਤਾ ਜੀ ਪੁੱਛਦੇ ਗੁਜਰ ਕੌਰ ਕਿ ਇਹ ਬੇਟਾ ਕੰਗਣ ਕਿੱਥੇ ਸੁੱਟ ਆਇਆ? ਉਹਨਾਂ ਦੂਜਾ ਵੀ ਕੰਗਣ ਲਾਹ ਕੇ ਤੇ ਨਦੀ 'ਚ ਸੁੱਟਤਾ। ਜਦੋਂ ਸੁੱਟਤਾ, ਪਾਤਸ਼ਾਹ ਦੀ ਕਿਰਪਾ ਨਾਲ ਉਹਨਾਂ ਆਖਿਆ, ਇਹ ਪੁੱਤਰ ਕਿਉਂ ਸੁੱਟੇ ਆ? ਉਹਨਾਂ ਆਖਿਆ, ਅਸੀਂ ਇੱਕ ਤੀਜਾ ਪੰਥ ਸਜਾਵਾਂਗੇ, ਖਾਲਸਾ ਪੰਥ, ਉਹ ਜਿਹੜਾ ਸਾਡਾ ਸਰਬ ਲੋਹਾ ਪਾਇਆ ਕਰੂਗਾ। ਉਹ ਜਿਹੜਾ ਸਰਬ ਲੋਹਾ ਵਾ, ਉਹ ਇਹੋ ਜਿਹੀ ਚੀਜ਼ ਆ, ਉਹਦੇ ਵਿੱਚ ਪਾਉਣਗੇ, ਖਾਣਗੇ ਤੇ ਉਹ ਸਰਬ ਲੋਹੇ ਵਰਗਾ, ਜਿੱਦਾਂ ਸਰਬ ਲੋਹਾ ਵਾ, ਉਹੋ ਜਿਹਾ ਸਿੰਘ ਦਾ ਸਰੀਰ ਮਜ਼ਬੂਤ ਹੋਊਗਾ, ਕਈਆਂ ਰੋਗਾਂ ਤੋਂ ਇਹ ਬਚਣਗੇ। ਕਿਸੇ ਸਮੇਂ ਤੇ ਉਥੇ ਭਾਂਡੇ ਘੜੇ ਜਿਹੜੀ ਫੌਜ ਵੇਚਦੀ ਉਸ ਸਮੇਂ ਤੇ, ਉਹਨਾਂ ਆਖਿਆ ਇਹ ਵੇਚਦੇ ਰਹਿਣਾ, ਇਹ ਕਿਸੇ ਦਿਨ ਨੂੰ ਸੋਨੇ ਦੇ ਭਾਅ ਵਿਕਿਆ ਕਰੂਗਾ ਜਿਹੜਾ ਸਰਬਲੋਹਾ ਵਾ। ਇਹ ਸਰਬਲੋਹਾ ਇਹੋ ਜਿਹੀ ਚੀਜ਼ ਆ ਵੀ ਜਿਹੜੇ ਨਿਹੰਗ ਸਿੰਘ ਆ, ਅਕਾਲ ਪੁਰਖ ਦੀ ਫੌਜ ਆ, ਉਹਦੇ ਬਾਟੇ 'ਚ ਬਣਾਉਂਦੇ ਆ ਤੇ ਬਾਟੇ 'ਚ ਹੀ ਉਹ ਛਕਦੇ ਆ। ਉਹਨਾਂ ਦੇ ਸਰੀਰ ਕਈ ਵਾਰ ਲੋਹੇ ਵਰਗੇ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਹੁੰਦੇ ਆ। ਇਹ ਬਹੁਤ ਰੋਗਾਂ ਤੋਂ ਬਚਾਉਂਦਾ ਵਾ, ਅਕਾਲ ਪੁਰਖ ਦੀ ਕਿਰਪਾ ਵਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਦੋਂ ਗੁਰੂ ਸਾਹਿਬਾਨਾਂ ਨੇ ਇੱਕ ਸੁਪਨਾ ਵੇਖਿਆ ਸੀ ਕਿ ਪੰਥ ਸਜਾਉਣਾ ਹੈ ਤੇ ਪੰਥ ਦੇ ਸਿਰ ਤੇ ਇਹ ਸਜਿਆ ਕਰੂਗਾ ਤੇ ਸੋਨੇ ਵਾਂਗੂ ਚਮਕਿਆ ਕਰੂਗਾ।
ਹਾਂਜੀ, ਆ ਪੰਥ ਸਜਾਉਣਾ ਵਾ। ਹਾਂ, ਸੋਨੇ ਵਾਂਗੂ ਇਹ ਚਮਕਿਆ ਕਰੂਗਾ ਅਕਾਲ ਪੁਰਖ ਦੀ ਕਿਰਪਾ ਨਾਲ। ਇਹਦੇ ਵਿੱਚ ਬਣਾਉਣਗੇ, ਖਾਣਗੇ ਤੇ ਸਰੀਰ ਇਹਨਾਂ ਦੇ ਜਿੱਦਾਂ ਦਾ ਲੋਹਾ ਵਾ ਸਰਬ ਲੋਹਾ, ਇਦਾਂ ਦੇ ਲੋਹੇ ਵਰਗੇ ਇਹਨਾਂ ਦੇ ਸਿੰਘਾਂ ਦੇ ਸਰੀਰ ਹੋਣਗੇ। ਇਹ ਮੁਗਲਾਂ ਨੂੰ ਇਹਨਾਂ ਦਿਖਾਏ ਵੀ ਆਪਣੇ ਕਿ ਕੱਲਾ ਕੱਲਾ ਜਿਹੜਾ ਸਿੱਖ ਸੀ, ਉਹ ਸਵਾ ਸਵਾ ਲੱਖ ਦੇ ਮਾਨ ਰੱਖਦਾ ਸੀ ਵੀ ਭਾਰੂ ਸੀ। ਤੇ ਅਬਦਾਲੀ ਨੇ ਉਦੋਂ ਆਖਿਆ ਸੀ ਵੀ ਇਹ ਜਿਹੜਾ ਸਿੱਖ ਆ, ਵਾਕਿਆ ਹੀ ਇਹ ਇੱਕ ਲੋਹੇ ਦਾ ਕਿਲਾ ਵਾ, ਇਹਨੂੰ ਇੱਕ ਨੂੰ ਮਾਰਨ ਆਖਦੀਆਂ ਨੂੰ ਸਵਾ ਲੱਖ ਬੰਦਾ ਆਪਣਾ ਮਰਾਉਣਾ ਪੈਂਦਾ ਵਾ ਤੇ ਫੇਰ ਇਹਨੂੰ ਇੱਕ ਸਿੱਖ ਨੂੰ ਮਾਰਦੇ ਆ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਮੈਂ ਮੈਂ ਬਾਬਾ ਜੀ ਇਹ ਜ਼ਰੂਰ ਪੁੱਛਣਾ ਚਾਹਾਂਗਾ ਕਿ ਪੰਜ ਕਕਾਰਾਂ ਦੇ ਵਿੱਚ ਕੜਾ ਦਾ ਨਾਂ ਆਉਂਦਾ ਏ, ਸਾਡੀ ਨੌਜਵਾਨ ਪੀੜ੍ਹੀ ਕਿਉਂ ਭਟਕ ਰਹੀ ਹੈ ਇਸ ਚੀਜ਼ ਤੋਂ?
ਹਾਂਜੀ, ਇਹ ਬਾਬਾ ਜੀ ਇਦਾਂ ਹੀ ਆ ਵੀ ਜਿਹੜੀ ਸਾਡੇ ਬਾਗ ਦੇ ਮਾਲੀ ਆ, ਉਹੋ ਹੀ ਬੇਈਮਾਨ ਹੋ ਗਏ ਆ, ਤੇ ਬਾਕੀ ਫਿਰ ਬਾਗ ਕੀ ਰਹਿਣਾ ਵਾ ਕਿਸੇ ਤਰੀਕੇ 'ਚ।
ਹੂੰ
ਉਹ ਕਹਿ ਦਿੰਦੇ ਆ ਪਰ ਪਵਾਉਂਦੇ ਨਹੀਂ ਆ।
ਹੂੰ
ਤੇ ਜੇ ਆਪ ਵੀ ਉਹ ਅਸੂਲਾਂ ਤੇ ਚੱਲਣ ਤੇ ਉਹ ਵੀ ਮਹਾਰਾਜ ਦੀ ਕਿਰਪਾ ਨਾਲ ਚੱਲਣ। ਹੁਣ ਆਮ ਗੁਰਦੁਆਰਿਆਂ ਦੇ ਵਿੱਚ ਸਟੀਲ ਵਰਤੀ ਜਾਂਦੀ ਆ, ਹੁਣ ਉਹ ਦੂਜਾ ਹੀ ਆ ਗਿਆ ਬਿਲਕੁਲ, ਉਹਦੇ ਵਿੱਚ ਸਕੀਮ ਜੀ ਨਾਲ ਚਾਹ ਬਣਦੀ ਆ, ਉਹ ਨਿਰਾ ਰੋਗ ਆ ਇੱਕ ਹਿਸਾਬ ਨਾਲ।
ਹੂੰ ਹੂੰ
ਜੇ ਗੁਰਦੁਆਰਿਆਂ 'ਚ ਵਰਤੇ ਜਾਣ ਤੇ ਫਿਰ ਆਪਾਂ ਵੀ ਘਰਾਂ 'ਚ ਵੀ ਵਰਤਣ। ਤੇ
ਬਾਬਾ ਜੀ, ਇਹ ਤੇ ਡਾਕਟਰ ਵੀ ਕਈ ਦੱਸਦੇ ਆ ਨਾ, ਸਰਬ ਲੋਹ ਦੇ ਨਾਲ ਕੈਂਸਰ, ਸ਼ੂਗਰ ਵਰਗੀਆਂ ਭਿਆਨਕ ਬਿਮਾਰੀਆਂ ਤੋਂ ਬਚਾਅ ਰਹਿੰਦਾ ਹੈ, ਕਿਉਂਕਿ ਇਹ ਸਰਬ ਲੋਹ ਜਿਹੜਾ ਖੁਰ ਖੁਰ ਕੇ ਅੰਦਰ ਜਾਂਦਾ ਹੈ ਤੇ ਕਈ ਧਾਤ ਪੈਦਾ ਕਰਦਾ ਹੈ।
ਹਾਂਜੀ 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 ਫਿਰ ਉਹ ਤੁਹਾਨੂੰ ਦੱਸਿਆ ਵੀ ਇਹਦੇ ਵਰਗਾ ਸਰੀਰ ਬਣ ਜਾਂਦਾ ਸਰਬਲੋਹੇ ਵਰਗਾ ਹੀ। ਇਹ ਸਰਬਲੋਹਾ ਚੀਜ਼ ਬੜੀ ਇੱਕ ਦਵਾਈ ਆ, ਦਵਾਈ ਦੇ ਤੌਰ ਤੇ ਮਹਾਰਾਜ ਦੀ ਕਿਰਪਾ ਦੇ ਨਾਲ।
ਤੇ ਬਹੁਤ ਵਧੀਆ ਚੀਜ਼ ਆ, ਪਰ ਆਪਾਂ ਇਹਦੀ ਚਮਕ ਵੇਹਨੇ ਆ ਵੀ ਚੀਜ਼ਾਂ ਦੀ ਚਮਕ ਵੇਹਨੇ ਆ ਵੀ ਕਿਹੜੀ ਚੀਜ਼ ਦੀ ਚਮਕ, ਇਹਦੀ ਚਮਕ ਘੱਟ ਆ, ਪਰ ਇਹ ਹੈਗਾ ਤੰਦਰੁਸਤ ਚੀਜ਼ ਹੈ, ਬਹੁਤ ਵਧੀਆ। ਤੇ ਮਹਾਰਾਜ ਦਸਵੇਂ ਪਾਤਸ਼ਾਹ ਨੇ ਕਿਰਪਾ ਕੀਤੀ ਤੇ ਜਿਹੜੇ ਨਿਹੰਗ ਸਿੰਘ ਆ ਅਕਾਲ ਪੁਰਖ ਦੀ ਕਿਰਪਾ ਨਾਲ ਜਿਨ੍ਹਾਂ ਨੂੰ ਪਤਾ ਵਾ ਉਹ ਵਰਤਦੇ ਆ।
ਬਾਬਾ ਜੀ, ਕਿਹੜਾ ਕਿਹੜਾ ਨਿਸ਼ਾਨ ਜਾਂ ਨਿਹੰਗ ਸਿੰਘ ਵਰਤਦੇ ਆ ਜ਼ਿਆਦਾਤਰ ਦਮਾਲੇ ਦੇ ਵਿੱਚ ਵੀ ਉਸ ਤਰ੍ਹਾਂ ਵੀ?
ਹਾਂਜੀ, ਦਮਾਲੇ ਦੇ ਵਿੱਚ ਵੀ ਇਹਨਾਂ ਦੇ ਸਰਬਲੋਹਾ ਹੁੰਦਾ, ਪੰਜ ਕਕਾਰ ਹੁੰਦੇ ਜੀ। ਇੱਕ ਸਰਬਲੋਹੇ ਦਾ ਕੜਾ ਹੁੰਦਾ, ਇੱਕ ਦੋ ਕਿਰਪਾਨਾਂ ਹੁੰਦੀਆਂ ਵਾ, ਇੱਕ ਖੰਡਾ ਹੁੰਦਾ, ਇੱਕ ਤੀਰ ਹੁੰਦਾ ਵਾ। ਪੰਜ ਸ਼ਸਤਰ ਜਿਹੜੇ ਆ ਇਹਨਾਂ ਦੇ ਕੇਸਾਂ ਦੇ ਵਿੱਚ ਹੁੰਦੇ, ਕੇਸਕੀ ਦੇ ਵਿੱਚ। ਬਾਈ ਚਾਂਸ ਆ ਕਿਤੇ ਇਸ਼ਨਾਨ ਪਾਣੀ ਕਰਨਾ ਜਾਂ ਉਦਾਂ ਦੂਜੇ ਸ਼ਸਤਰ ਵਧਾ ਵੀ ਸਕਦੇ ਆ, ਫਿਰ ਉਹਨਾਂ ਦੇ ਕੇਸਾਂ ਦੇ ਵਿੱਚ ਉਹ ਹੁੰਦੇ ਆ ਪੱਕੇ ਇਹਨਾਂ ਦੇ ਨਾਲ ਆ। ਜਿਹੜਾ ਕੜਾ ਵਾ ਉਹ ਸਿੰਘ ਦੇ ਪੱਕਾ ਹੁੰਦਾ ਵਾ ਸਰਬਲੋਹੇ ਦਾ। ਤੇ
ਸਰ, ਮੈਂ ਕਈ ਗੁਰਦੁਆਰਾ ਸਾਹਿਬ ਵਿੱਚ ਵੀ ਸਾਡੇ ਗੁਰੂ ਦੇ ਸਿਧਾਂਤਾਂ ਨੂੰ ਨਹੀਂ ਮੰਨਦੇ, ਉੱਥੇ ਵੀ ਹੁਣ ਸਟੀਲ ਦੇ ਭਾਂਡੇ ਜਾਂ ਪਿੱਤਲ ਦੇ ਜਾਂ ਤਾਂਬੇ ਦੀਆਂ ਆ ਗਈਆਂ।
ਉਹ ਤੇ ਤੁਹਾਨੂੰ ਦੱਸਿਆ ਵੀ ਜਿਹੜੇ ਬਾਗ ਦੇ ਮਾਲੀ ਬਣਾਏ ਸੀ ਆਪਾਂ, ਉਹੀ ਬੇਈਮਾਨ ਹੋ ਗਏ ਆ। ਤੇ ਜਦੋਂ ਬਾਗ ਨੂੰ ਸਾਂਭਣਾ ਮਾਲੀ ਨੇ, ਉਹਦੇ ਵਿੱਚੋਂ ਬੂਟੇ ਕਿੰਨੇ ਕੁ ਬਚਣਗੇ ਜਿਹੜਾ ਬਾਗ ਦੇ ਮਾਲੀ ਬੇਈਮਾਨ ਹੋ ਗਏ। ਕਿਉਂ ਇਹਨਾਂ ਨੇ ਜਿਹੜਾ ਇਤਿਹਾਸ ਸੀ ਸਿੰਘਾਂ ਦਾ ਦੱਸਣਾ ਸੀ, ਜਾਤ ਪਾਤ ਚੋਂ ਬਾਦਸ਼ਾਹ ਨੇ ਕੱਢਿਆ ਸੀ, ਇਹ ਜਾਤ ਪਾਤ ਚ ਫੇਰ ਪਏ ਆ।
ਇਹ ਆਪਾਂ ਕਹਿ ਸਕਦੇ ਹਾਂ ਬਾਬਾ ਜੀ ਆਪਣੇ ਪ੍ਰਚਾਰਕਾਂ ਦੀ ਕਮੀ ਆ, ਜਿਹੜੇ ਸਾਡੇ ਨੌਜਵਾਨ ਵੀ ਸਿੱਖੀ ਤੋਂ ਦੂਰ ਹੋ ਰਹੇ ਆ।
ਹਾਂਜੀ ਹਾਂਜੀ, ਪ੍ਰਚਾਰਕਾਂ ਦੀ ਚਲੋ ਬਾਦਸ਼ਾਹ ਦੀ ਕਿਰਪਾ ਨਾਲ ਚਲੋ ਉਹ ਕਰਨ ਆ ਪ੍ਰਚਾਰਕ, ਪਰ ਇਹੋ ਜਿਹੀ ਗੱਲ ਵੀ ਮਹਾਰਾਜ ਦੀ ਕਿਰਪਾ ਨਾਲ ਸਿੱਧੇ ਤੌਰ ਤੇ ਨਹੀਂ ਸਮਝਾਇਆ ਜਾਂਦਾ। ਆਪ ਇਹ ਦੂਜਿਆਂ ਨੂੰ ਕਹਿੰਦੇ ਆ ਵੀ ਆਹ ਕੰਮ ਨਹੀਂ ਕਰਨਾ, ਆਪ ਇਹਨਾਂ ਨੂੰ ਵੇਖਿਆ ਜਾਂਦਾ ਵਾ ਵੀ ਉੱਥੇ ਹੀ ਇਹ ਪੁੱਠੇ ਕੰਮ ਕਰਦੇ ਆ।
ਬਾਬਾ ਜੀ, ਇਹ ਕੋਈ ਸਮਾਂ ਆਊਗਾ ਜਿਹੜੇ ਗੁਰੂ ਸਾਹਿਬਾਨਾਂ ਦੇ ਬਚਨ ਹੋਏ ਸੀ ਕਿ ਸਰਬਲੋਹਾ ਜਿਹੜਾ ਸੋਨੇ ਵਾਂਗੂ ਵਰਤਿਆ ਕਰੂਗੇ, ਜਿਸ ਤਰ੍ਹਾਂ ਲੋਕ ਸੋਨਾ ਵਰਤਦੇ ਆ, ਤੇ ਇਹ ਚਮਕਿਆ ਕਰੂਗਾ?
ਹਾਂਜੀ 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 ਹਾਂਜੀ, ਆਊਗਾ ਕਿ ਜ਼ਰੂਰ। ਜੋ ਪਾਤਸ਼ਾਹ ਨੇ ਬਚਨ ਕਰਤੇ ਆ ਉਹ ਟਾਲਿਆ ਅਕਾਲ ਪੁਰਖ ਦੇ, ਤੇ ਉਹ ਆਉਣੇ ਆ, ਪੂਰੇ ਹੋਣਗੇ ਅਕਾਲ ਪੁਰਖ ਦੀ ਕਿਰਪਾ ਨਾਲ। ਸਮਾਂ ਆਉਂਦਾ ਜਾਂਦਾ ਵਾ, ਸਿੰਘ ਸੱਜਦੇ ਜਾਂਦੇ ਆ, ਅਕਾਲ ਪੁਰਖ ਦੀ ਕਿਰਪਾ ਹੁੰਦੀ ਜਾਂਦੀ ਆ। ਕਈ ਜਿਨ੍ਹਾਂ ਦੇ ਪਿਤਾ ਖਣੀ ਮੋਨੇ ਆ, ਉਹਨਾਂ ਦੇ ਜਿਹੜੇ ਬੇਟੇ ਆ, ਪੁੱਤਰ ਆ, ਧੀਆਂ ਵਾ, ਉਹ ਸੱਜਣ ਡਏ ਆ, ਅਕਾਲ ਪੁਰਖ ਦੀ ਕਿਰਪਾ ਹੁੰਦੀ ਜਾਂਦੀ ਆ। ਤੇ ਕੋਈ ਸਮਾਂ ਆਉਣ ਹੀ ਵਾਲਾ ਜੀ ਅਕਾਲ ਪੁਰਖ ਦੀ ਕਿਰਪਾ ਨਾਲ।
ਬਾਬਾ ਜੀ, ਨੌਜਵਾਨਾਂ ਨੂੰ ਕੀ ਸੰਦੇਸ਼ ਹੈ ਜਿਹੜੇ ਇਸ ਇਹ ਤਾਂ ਪਤਾ ਹੈ ਵੀ ਕੜਾ ਲੈਣਾ ਹੈ, ਪਰ ਕੜੇ ਦੀ ਮਰਿਆਦਾ ਦਾ ਨਹੀਂ ਪਤਾ ਵੀ ਕੜਾ ਪਾਉਣਾ ਕਿਉਂ ਤੇ ਕਿਵੇਂ ਪਾਉਣਾ।
ਹਾਂਜੀ, ਪਾਉਣਾ ਇਹੋ ਹੀ ਆ ਵੀ ਅਸੀਂ ਤੇ ਮਹਾਰਾਜ ਜਿੱਦਾਂ ਪਾਤਸ਼ਾਹ ਨੇ ਦੱਸਿਆ ਵਾ, ਇਦਾਂ ਗੁਰਸਿੱਖਾਂ ਕੋਲ ਇਤਿਹਾਸ ਸੁਣਿਆ ਵਾ, ਤੇ ਇਹ ਆਪਾਂ ਨੂੰ ਪਾਉਣਾ ਚਾਹੀਦਾ ਵਾ, ਜ਼ਰੂਰੀ ਪਾਉਣਾ ਚਾਹੀਦਾ ਵੀ ਜਿੱਦਾਂ ਤੁਹਾਨੂੰ ਦੱਸਿਆ ਵੀ ਇਹ ਸਰੀਰ ਦੀ ਤੰਦਰੁਸਤੀ ਆ, ਕਈਆਂ ਰੋਗਾਂ ਤੋਂ ਆਪਾਂ ਬਚਦੇ ਆ। ਤੇ ਬਾਕੀ ਜਿਹੜਾ ਸਰਦਾਰ ਬੰਦਾ ਵਾ ਉਹਦੇ ਤੇ ਪੰਜ ਕਕਾਰ ਪੱਕੇ ਆ ਨਾ, ਜੇ ਪੰਜਾਂ ਕਕਾਰਾਂ 'ਚ ਰਹੂਗਾ ਜਿੱਥੇ ਮਰਜ਼ੀ ਰਾਤ ਬਰਾਤੇ ਮੜੀਆਂ 'ਚ ਕੋਈ ਪ੍ਰੇਤ ਦਾ ਕੋਈ ਭੂਤ ਦਾ ਕੋਈ ਨਹੀਂ ਇਹਦੇ ਤੇ ਵਾਸਾ ਹੋ ਸਕਦਾ। ਅਕਾਲ ਪੁਰਖ ਦਾ ਨਾਮ ਜਪੇ ਤੇ ਪੰਜ ਕਕਾਰ ਪਾਏ ਹੋਣ, ਜਿੱਥੇ ਮਰਜ਼ੀ ਇਹ ਰਹਿਣ ਕੱਟ ਸਕਦਾ। ਆਪਣੇ ਪੱਕਾ ਵਿਸ਼ਵਾਸ ਹੋਣਾ ਚਾਹੀਦਾ, ਨਾਮ ਜਿਹੜਾ ਵਾ ਉਹ ਅਕਾਲ ਪੁਰਖ ਦਾ ਹੋਣਾ ਚਾਹੀਦਾ, ਜਿਹੜਾ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਕਾਲ ਨੇ ਵੀ ਆਣ ਕੇ ਗਿਆਨ ਗੋਸ਼ਟੀ ਕੀਤੀ ਸੀ ਤੇ ਉਹਨਾਂ ਕੋਲ ਨਾਮ ਹੀ, ਉਹਨਾਂ ਨਾਮ ਦੇ ਨਾਲ ਕਾਲ ਨੂੰ ਵੀ ਉਹਨਾਂ ਰੋਕਿਆ ਸੀ ਤੇ ਕਾਲ ਨੇ ਨਮਸਕਾਰ ਕੀਤੀ ਗੁਰੂ ਨਾਨਕ ਪਾਤਸ਼ਾਹ ਨੂੰ ਹੀ।
ਵਿਸ਼ਵਾਸ ਪੱਕਾ ਹੋਣਾ ਚਾਹੀਦਾ।
ਤੇ ਇਹੋ ਗੱਲ ਆ ਮਹਾਰਾਜ ਜੀ, ਇਹ ਵੀ ਕਕਾਰਾਂ ਦੇ ਵਿੱਚ ਆ ਜਾਂਦਾ ਵਾ, ਕਿਉਂ ਇਹ ਵੀ ਨਾਮ ਆ। ਇਹ ਮਹਾਰਾਜ ਵੱਲੋਂ ਪੰਜ ਕਕਾਰ ਸਿੱਖ ਨੂੰ ਮਿਲੇ ਆ, ਇਹ ਹਰ ਇੱਕ ਸਿੱਖ ਨੂੰ ਪਾ ਕੇ ਰੱਖਣੇ ਚਾਹੀਦੇ ਆ ਅਕਾਲ ਪੁਰਖ ਦੀ ਕਿਰਪਾ ਨਾਲ। ਤੇ
ਤਾਂ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ ਵਾਹਿਗੁਰੂ ਜੀ ਕੀ। ਤੇ ਇਹ ਬਚਨ ਕਰਦੇ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ, ਸੰਗਤ ਬਖਸ਼ਣ ਯੋਗ ਆ ਮਹਾਰਾਜ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਕਈ ਬਹੁਤ ਵਧੀਆ ਜਾਣਕਾਰੀ ਬਾਬਾ ਜੀ ਨੇ ਦਿੱਤੀ ਆ ਕਿ ਖਾਸ ਕਰਕੇ ਜਿਹੜਾ ਸਰਦਾਰ ਬੰਦਾ ਹੈ ਉਸ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਕੜਾ ਕਿਉਂ ਪਾਇਆ ਜਾਂਦਾ ਹੈ, ਕਿਉਂਕਿ ਬਹੁਤੇ ਨੌਜਵਾਨ ਬਾਜ਼ਾਰਾਂ 'ਚੋਂ ਕੜਾ ਲੈ ਲੈਂਦੇ ਨੇ, ਪਰ ਘਰ ਜਾ ਕੇ ਕਦੀ ਇੱਥੇ ਰੱਖ, ਕਦੀ ਉੱਥੇ ਰੱਖ, ਪਰ ਇਹ ਪੰਜਾਂ ਕਕਾਰਾਂ ਦੇ ਵਿੱਚ ਆਉਂਦਾ ਹੈ। ਤੇ ਸਾਡੇ ਗੁਰੂ ਸਾਹਿਬ ਜੀ ਨੇ ਕਿਹਾ ਕਿ ਇੱਕ ਪੰਥ ਸਜੇਗਾ ਜਿਸ ਵਿੱਚ ਸਰਬ ਲੋਹਾ ਸੋਨੇ ਵਾਂਗ ਚਮਕੇਗਾ, ਤਾਂ ਇਸ ਦੀ ਵਰਤੋਂ ਜਿਹੜੀ ਕੀਤੀ ਜਾਊਗੀ। ਉਹਨਾਂ ਨੇ ਦੱਸਿਆ ਕਿ ਜਿਵੇਂ ਭੂਤ ਪ੍ਰੇਤ ਕਾਲ ਨੇ ਵੀ ਜਿਹੜਾ ਗੁਰੂ ਸਾਹਿਬ ਨੂੰ ਨਮਸਕਾਰ ਕੀਤੀ ਸੀ, ਉਹ ਵੀ ਹਾਰ ਗਿਆ ਸੀ। ਇਹ ਭੂਤ ਪ੍ਰੇਤ ਵੀ ਇਸ ਕੜੇ ਪੰਜ ਕਕਾਰਾਂ ਤੋਂ ਦੂਰ ਰਹਿੰਦੇ ਨੇ। ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ, ਦੇਖਦੇ ਰਹੋ nirpakh post. ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।